ਜੀ ਕੌ ਖਾਲਸਾ ਵਾਹਿਗੁਰੂ ਜੀ ਕੀ ਹਉਦੇ ਗਰਮੋ ਪਿਆਰੇ ਭਾਈ ਸਰਜੀਤ ਸਿੰਘ ਨਗਰ ਬੇਲਾ ਨੇੜੇ ਨਾਨਪੁਰ ਸਾਹਿਬ ਜੋ ਕਿ ਅੱਜ ਕੱਲ ਸਿਆਣੇ ਪਿੰਡ ਰਹਿੰਦੇ ਸਨ ਤਕਰੀਬਨ ਪਿਛਲੇ 2 ਸਾਲਾਂ ਤੋਂ ਇੱਥੇ ਬੜੀ ਆਨਤਕ ਸੇਵਾ ਕਰ ਰਹੇ ਬੜੇ ਨਾਮ ਵਿੱਚ ਰੰਗੇ ਹੋਏ ਖੰਡੇ ਵੱਟ ਦਾ ਅਮਰ ਪਿਛਲੇ 3 ਮਹੀਨਿਆਂ ਤੋਂ ਖੰਡੇ ਵੱਟ ਦਾ ਅਮਰ ਸ਼ਾਕੇ ਤਿਆਰ ਬਰ ਤਿਆਰ ਨਾਮ ਸਮਣੇ ਚ ਜੋੜੇ ਸਨ ਕੱਲ ਰਾਤ ਪਹਿਲਾਂ ਉਹਨਾਂ ਨੇ 2 ਤੋਂ 4 ਮੋਲ ਮੰਤਰ ਦਾ ਪਾਠ ਕੀਤਾ ਡਿਊਟੀ ਲਈ ਉਸ ਤੋਂ ਉਪਰੰਤ ਸੇਵਾ ਕੀਤੀ ਸ਼ਰਾਨ ਕੀਤਾ ਫਿਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਾਰੇ ਦਾ ਪ੍ਰਕਾਸ਼ ਕਰੇ ਸਨ ਪਹਿਲਾ ਪ੍ਰਕਾਸ਼ ਬੇਸਮੈਂਟ ਵਿੱਚ ਕੀਤਾ ਉੱਥੇ ਉਹਨਾਂ ਨੇ ਆਪ ਸਾਰੀ ਸੇਵਾ ਕੀਤੀ ਚੌਰਸਾਹ ਕੀਤੀ ਫਿਰ ਖੜੇ ਹੋ ਕੇ ਅਰਦਾਸ ਕੀਤੀ ਉਸ ਤੋਂ ਉਪਰੰਤ ਸ਼੍ਰੀ ਦਰਬਾਰ ਸਾਹਿਬ ਦੇ ਵਿੱਚ ਜਦੋਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਾਰੇ ਦਾ ਪ੍ਰਕਾਸ਼ ਕਰੇ ਸਨ ਇਹ ਚੌਰਸਾਹ ਦੀ ਸੇਵਾ ਕਰਦੇ ਸਨ ਮਹਾਰਾਜ ਦੇ ਵਜ਼ੀਰ ਹੁਕਮਨਾਵਾਲੇ ਰਸਨ ਉਸ ਵੇਲੇ ਦੇਖਿਆ ਅਚਾਨਕ ਹੀ ਚੋਰ ਸਾਬ ਕਰਦੇ ਕਰਦੇ ਇੱਕ ਦਾਵੇਂ ਨਾਲੋਂ ਅਟੈਕ ਹੋਇਆ ਚੱਕਰ ਆਇਆ ਇਹ ਥੱਲੇ ਬੈਠ ਕੇ ਸਟੇਜ ਤੋਂ ਡਿੱਗ ਪਏ ਲੰਮੇ ਪੈ ਗਏ ਫਿਰ ਇਹਨਾਂ ਨੂੰ ਥੋੜੀ ਸੋਝੀ ਆਈ ਸੁਰਤ ਆਈ ਇਹਨਾਂ ਦੇ ਹੱਥ ਵਿੱਚ ਚੋਰ ਤੇ ਮਾਰੇ ਦੇ ਸੋਖਾਸਾ ਦਾ ਕੱਪੜਾ ਸੀ ਇਹ ਉੱਠੇ ਗੁਰੂ ਗ੍ਰੰਥ ਸਾਹਿਬ ਮਾਰੇ ਦੇ ਤਾਬਿਆਂ ਬੈਠੇ ਮਾਰੇ ਦੇ ਵੀਰਾਂ ਨੂੰ ਚੋਰ ਸਾਬ ਫੜਾਇਆ ਸੋਖਾਸਾਲਾ ਕੱਪੜਾ ਮਹਾਰਾਜ ਦੇ ਪਾਲਕੀ ਵਿੱਚ ਰੱਖਿਆ ਉੱਥੇ ਹੀ ਥੜਾ ਸਾ ਜਿੱਥੇ ਮਹਾਰੇ ਪ੍ਰਕਾਸ਼ ਸਨ ਗੋਡੇ ਪਾਰ ਹੱਥ ਰਾ ਕੇ ਬੈਠ ਕੇ ਤੇ ਨਾਲ ਦੀ ਨਾਲ ਹੀ ਇਹਨਾਂ ਨੇ ਪ੍ਰਾਨ ਤਿਆ ਕੇ ਸਤਗੁਰੂ ਗੁਰੂ ਗ੍ਰੰਥ ਸਾਹਿਬ ਮਹਾਰੇ ਵਿੱਚ ਲੀਨ ਹੋ ਗਏ ਤੇ ਉਸ ਵੇਲੇ ਜੋ ਹੁਕਮ ਨਾਵਾ ਆਇਆ ਹੁਕਮ ਨਾਵਾ ਬੜਾ ਪਿਆਰਾ ਗੁਰੂ ਗ੍ਰੰਥ ਸਾਹਿਬ ਗੁਰੂ ਅਰਜਨ ਦੇਵ ਮਹਾਰੇ ਦੇ ਬਟਨ ਸੋਟ ਮਹੱਲਾ ਪੰਜਵਾਂ ਗੁਰਪੂਰੇ ਚਰਣੀ ਲਾਇਆ ਹਰ ਸੰਗ ਸਹਾਈ ਪਾਇਆ ਜੋ ਇਹੋ ਕੋਲਾ ਵਰਸਾ ਦੀ ਸਮਾਤੇ ਹੋਈ ਤੇ 나ਗ ਦੇ ਨਾਲ ਹੀ ਗੁਰਮੁਖ ਪਿਆਰੇ ਸੱਚਖੰਡ ਪਿਆਨਾ ਕਰ ਗਏ ਇਹ ਬਾਣਾ ਕਲ ਵਾਪਰਿਆ ਬੜੇ ਨਾਮ ਵਿੱਚ ਰੱਤੀ ਹੋਈ ਰੂਹ ਪਰਮੇਸ਼ਰ ਦਾ ਨਾਮ ਜਪਣ ਵਾਲੀ ਪਰਮੇਸ਼ਰ ਦੀ ਸੇਵਾ ਕਰਨ ਵਾਲੀ ਪਰਮੇਸ਼ਰ ਦੇ ਵਿੱਚ ਹੀ ਅਪੇਧ ਹੋ ਗਏ ਗੁਰਮੁਖ ਜਨਮ ਸਵਾਰ ਦਰ ਗਏ ਚੱਲਿਆ ਸੱਚੀ ਦਰ ਗਏ ਜਾਏ ਸਟਾ ਪੜ ਮਲਿਆ ਇਹ ਭਾਈ ਸਰਜੀਤ ਸਿੰਘ ਜੀ ਜੀਵਨ 바ਰੀ ਜਤ ਕੇ ਗੁਰੂ ਚਰਨਾਂ ਦੇ ਵਿੱਚ ਆਪੇਦ ਹੋਗੇ ਹਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ